ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰ ਭਰਾਵਾਂ ਨੂੰ। ਇਸ ਟਾਈਮ ਅਸੀਂ ਮੌਜੂਦ ਹਾਂ ਜੀ ਚੰਬਲ ਘਾਟੀ ਦੇ ਵਿੱਚ, ਧੌਲਪੁਰ ਤੋਂ ਤਕਰੀਬਨ ਪੰਜ ਛੇ ਕਿਲੋਮੀਟਰ ਪਹਿਲੇ। ਇਹ ਉਹੀ ਚੰਬਲ ਦਾ ਇਲਾਕਾ ਹੈ ਜਿਹੜਾ ਅੱਜ ਤੋਂ ਕਈ ਸਾਲਾਂ ਪਹਿਲੇ ਡਾਕੂਆਂ ਦੇ ਅੰਦਰ ਜਿਹੜਾ ਹੈਗਾ ਕੈਪਚਰ ਹੁੰਦਾ ਹੁੰਦਾ ਸੀਗਾ ਤੇ ਲੋਕ ਇੱਥੇ ਜਿਹੜੇ ਹੈਗੇ ਜਾਣ ਤੋਂ ਵੀ ਡਰਦੇ ਹੁੰਦੇ ਸੀਗੇ। ਇਹ ਜਿਹੜਾ ਏਰੀਆ ਹੈਗਾ ਤਕਰੀਬਨ ਨਾਨਾ ਕਰਦੇ ਏਰੀਆ ਚੰਬਲ ਘਾਟੀ ਦਾ ਕਾਫੀ ਵੱਡਾ, ਕਿਉਂਕਿ ਇੱਥੇ ਨਾਲ ਹੀ ਆਪਣੀ ਜਿਹੜੀ ਧੌਲਪੁਰ ਦੇ ਨਾਲ ਹੈ ਚੰਬਲ ਰੇਂਜ ਲੱਗ ਜਾਂਦੀ ਹੈ। ਚੰਬਲ ਰੇਂਜ ਕਾਫੀ ਵੱਡੀ ਹੈ, ਚੰਬਲ ਰਿਵਰ ਵੀ ਲੱਗਦੀ ਹੈ। ਤੇ ਅੱਜ ਅਸੀਂ ਉਸ ਘਾਟੀ ਦੇ ਵਿੱਚ ਸਾਈਕਲ ਚਲਾ ਰਹੇ ਹਾਂ ਜਿੱਥੇ ਲੋਕ ਜਾਣ ਨੂੰ ਡਰਦੇ ਹੁੰਦੇ ਸੀਗੇ। ਜਿਹੜਾ ਚੰਬਲ ਏਰੀਆ ਹੈ ਉੱਥੇ ਅੱਜ ਵੀ ਡਾਕੂ ਰਹਿੰਦੇ ਨੇ, ਪਰ ਉਹ ਹਿਸਾਬ ਨਹੀਂ ਰਿਹਾ ਜਿਹੜਾ ਪਹਿਲੇ ਹੁੰਦਾ ਹੁੰਦਾ ਸੀਗਾ। ਜਿਹੜੇ ਡਾਕੂ ਸੀਗੇ ਉਹ ਇੱਥੇ ਬਹੁਤ ਹੀ ਜ਼ਿਆਦਾ ਲੂਟ ਪਾਟ ਮਾਰ ਕਾਟ ਕਰਦੇ ਹੁੰਦੇ ਸੀਗੇ, ਪਰ ਹੁਣ ਉਹ ਡਾਕੂਆਂ ਨੇ ਸਰੈਂਡਰ ਕਰਤਾ ਹੋਇਆ ਤੇ ਹੁਣ ਉਹ ਜਿਹੜੇ ਡਾਕੂ ਨੇ ਉਹ ਫ੍ਰੀ ਮਾਈਂਡ ਜਿਹੜੇ ਹੈਗੇ ਆ ਨਹੀਂ ਹੈਗੇ, ਉਹ ਵੀ ਹੁਣ ਕੰਮਾਂ ਕਾਰਾਂ ਵੱਲ ਲੱਗੇ ਹੋਏ ਨੇ। ਜਿਹੜਾ ਇਲਾਕਾ ਅੱਜ ਤੋਂ ਕਈ ਸਾਲ ਪਹਿਲੇ ਸਾਰਾ ਦਾ ਸਾਰਾ ਡਾਕੂਆਂ ਨੇ ਜਿਹੜਾ ਆਪਣੇ ਅੰਡਰ ਕਰਿਆ ਹੋਇਆ ਸੀਗਾ, ਪਰ ਹੁਣ ਦੇ ਟਾਈਮ ਦੀ ਗੱਲ ਕਰੀਏ ਹੁਣ ਇੱਥੇ ਡਾਕੂ ਬਿਲਕੁਲ ਵੀ ਨਹੀਂ ਹੈਗੇ ਤੇ ਸਾਰੇ ਸਰੈਂਡਰ ਹੋ ਚੁੱਕੇ ਹੋਏ ਨੇ ਜਿਹੜੇ ਸੀਗੇ ਵੀ। ਹਾਂਜੀ, ਕੈਸੇ ਹੋ?
बढ़िया।
ਕਹਾਂ ਸੇ ਹੋ?
यहीं से।
यहीं से हो? अच्छा, और आप क्या नाम है?
आरव।
आरव, क्या बहुत बढ़िया नाम आपका भी।
बंसी।
बंसी, वाह जी वाह, बंसी वाह। ये एरिया जो है चंबल का पड़ता है सारा?
हाँ।
चंबल लग जाती है ना घाटी यहाँ पे?
हाँ।
है ना? तो अब वो जो डाकू वाकू होते थे पहले, अब नहीं है ना वो?
नहीं, अब ठीक हो गया है।
अब ठीक हो गया है सारा? So finally we are in Dholpur region. ਇਹ ਜਿਹੜਾ ਰੀਜਨ ਹੈ ਕਾਫੀ ਜ਼ਿਆਦਾ ਏਰੀਆ ਇਹਦਾ ਚੰਬਲ ਦੇ ਵਿੱਚ ਪੈਂਦਾ ਹੈਗਾ। ਤੇ ਤੁਸੀਂ ਫਿਲਮ ਦੇਖੀ ਹੋਣੀ ਬੈਂਡਿਟ ਕੁਈਨ, ਜਿਹਦੇ ਵਿੱਚ ਜਿਹੜੀ ਫੂਲਨ ਦੇਵੀ ਹੁੰਦੀ ਹੈ ਉਹਦੇ ਉੱਪਰ ਸਾਰੀ ਕਹਾਣੀ ਬਖਾਨ ਕਰੀ ਗਈ ਹੈ। ਉਹ ਪੋਲੀਟੀਸ਼ੀਅਨ ਬਣ ਜਾਂਦੀ ਹੈ, ਮੈਂਬਰ ਆਫ ਪਾਰਲੀਮੈਂਟ ਬਣ ਜਾਂਦੀ ਹੈ ਅੰਡਰ ਦਾ ਨੇਤਰਤਵ ਆਫ ਮੁਲਾਇਮ ਸਿੰਘ ਯਾਦਵ ਜਿਹੜੇ ਹੁੰਦੇ ਹੈ, ਤੇ ਉਹਨਾਂ ਦੇ ਉੱਤੇ ਜਿਹੜੇ ਸਾਰੇ ਆਰੋਪ ਹੁੰਦੇ ਉਹ ਵਾਪਸ ਲੈ ਲਿੱਤੇ ਜਾਂਦੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਸਰਵ ਕਰਦੀ ਹੈ ਮੈਂਬਰ ਆਫ ਪਾਰਲੀਮੈਂਟ ਦੇ ਉੱਤੇ, ਤੇ ਉਹਨਾਂ ਨੂੰ ਦੋ ਹਜ਼ਾਰ ਇੱਕ ਦੇ ਵਿੱਚ ਅਸੈਸੀਨੇਟ ਕਰ ਦਿੱਤਾ ਜਾਂਦਾ ਹੈਗਾ। ਧੌਲਪੁਰ ਤਿੰਨ ਕਿਲੋਮੀਟਰ ਸਾਰਾ ਰਹਿ ਗਿਆ ਤੇ ਹੋ ਸਕਿਆ ਤਾਂ ਉਸ ਗੁਰੂ ਘਰ ਦੇ ਵੀ ਜਾਵਾਂਗੇ ਜਿਹਦੀ ਗੱਲ ਅਸੀਂ ਗੱਲ ਕਰ ਰਹੇ ਸੀਗੇ, ਗੁਰਦੁਆਰਾ ਸ੍ਰੀ ਸ਼ੇਰ ਸ਼ਿਕਾਰ ਸਾਹਿਬ, ਤੇ ਉਹ ਜਿਹੜਾ ਛੇਵੇਂ ਪਾਤਸ਼ਾਹ ਜੀ ਦੇ ਨਾਲ ਰਿਲੇਟਡ ਹੈ, ਉਹਦਾ ਵੀ ਜਿਹੜਾ ਇਤਿਹਾਸ ਉੱਥੇ ਜਾ ਕੇ ਜ਼ਰੂਰ ਦੱਸਾਂਗੇ। ਮਹਾਭਾਰਤ ਦੇ ਟਾਈਮ ਜਿਹੜਾ ਇਹ ਰੀਜਨ ਸੀਗਾ ਚੰਬਲ ਰੀਜਨ, ਇਹਨੂੰ ਕਰਸ ਕੀਤਾ ਗਿਆ ਸੀਗਾ ਬਾਈ ਦ੍ਰੋਪਦੀ, ਸ਼ਰਾਪ ਦਿੱਤਾ ਗਿਆ ਸੀ ਦ੍ਰੋਪਦੀ ਵੱਲੋਂ। ਤੇ ਉਸ ਤੋਂ ਬਾਅਦ ਇਹ ਜਿਹੜਾ ਰੀਜਨ ਹੈ ਸਾਰਾ ਖੂਨ ਦੀ ਘਾਟੀ ਨਾਲ ਵੀ ਜਾਣਿਆ ਜਾਣ ਲੱਗ ਗਿਆ। ਜੇ ਅਸੀਂ ਗੱਲ ਕਰੀਏ ਬੈਂਡਿਟ ਫੂਲਨ ਦੇਵੀ ਜੀ ਦੀ, ਤੇ ਉਹ ਜਿਹੜੇ ਸੀਗੇ ਇੱਕ ਬਦਲੇ ਦੀ ਅੱਗ ਦੇ ਵਿੱਚ ਸੀਗੇ, ਇਨ ਦਾ ਰਿਵੈਂਜ। ਤੇ ਉਹ ਰਿਵੈਂਜ ਉਹਨਾਂ ਦਾ ਇਸ ਕਰਕੇ ਸੀਗਾ ਕਿਉਂਕਿ ਉਹਨਾਂ ਦਾ ਜਿਹੜੇ ਪ੍ਰੇਮੀ ਸੀ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ ਸੀਗਾ ਕਿਸੇ ਐਨਮੀ ਦੇ ਦੁਆਰਾ। ਤੇ ਉਸ ਤੋਂ ਬਾਅਦ ਜਿਹੜਾ ਸੀਗਾ ਉਹਨਾਂ ਦਾ ਖੁਦ ਦਾ ਵੀ ਮਤਲਬ ਸੈਲਫ ਰੇਪਡ ਹੋਇਆ ਹੋਇਆ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਸਾਰਾ ਦਾ ਸਾਰਾ ਗੱਲ ਮੁੱਕਦੀ ਸੀ, ਉਹ ਆ ਕੇ ਮੁੱਕਦੀ ਸੀਗੀ ਰਿਵੈਂਜ ਦੇ ਉੱਤੇ। ਤੇ ਫਿਰ ਉਹਨਾਂ ਨੇ ਰਿਵੈਂਜ ਲਿਆ ਸੀਗਾ ਬਾਈ ਮਰਡਰ ਕਰਕੇ। ਇਹਨਾਂ ਕਾਰਨਾਂ ਕਰਕੇ ਉਹਨਾਂ ਦੀ ਜਿਹੜੀ ਹੈਗੀ ਬਹੁਤ ਵੱਡੀ ਵੱਡੀ ਐਨਮੀ ਦੇ ਨਾਲ ਲੜਾਈ ਪੈ ਗਈ ਸੀਗੀ ਤੇ ਉਹ ਜਿਹੜੇ ਸੀਗੇ ਬਹੁਤ ਜ਼ਿਆਦਾ ਲੋਕਾਂ ਦੀਆਂ ਨਿਗਾਹਾਂ 'ਚ ਆ ਗਏ ਹੋਏ ਸੀਗੇ, ਪੁਲਿਸ ਦੀਆਂ ਨਿਗਾਹਾਂ 'ਚ ਵੀ ਆ ਗਏ ਹੋਏ ਸੀਗੇ। ਤੇ ਫਿਰ ਇੱਕ ਟਾਈਮ ਆਇਆ ਐਸਾ ਜਦੋਂ ਉਹਨਾਂ ਨੇ ਸੈਲਫ ਸਰੈਂਡਰ ਕਰਤਾ ਹਜ਼ਾਰਾਂ ਲੋਕਾਂ ਦੇ ਵਿੱਚ ਪੁਲਿਸ ਦੇ ਸਾਹਮਣੇ। ਤੇ ਅਸੀਂ ਹੁਣ ਉਹਨਾਂ ਹੀ ਸੜਕਾਂ ਤੇ ਸਾਈਕਲ ਚਲਾ ਰਹੇ ਹਾਂ ਜਿਹੜਾ ਇੱਕ ਟਾਈਮ ਤੇ ਚੰਬਲ ਰੀਜਨ ਦੇ ਵਿੱਚ ਹੁੰਦਾ ਹੁੰਦਾ ਸੀਗਾ। ਹੈ ਤਾਂ ਹੱਲੇ ਵੀ ਚੰਬਲ ਰੀਜਨ ਦੇ ਵਿੱਚ ਹੀ ਹੈ, ਲੇਕਿਨ ਹੁਣ ਉਹ ਚੀਜ਼ਾਂ ਨਹੀਂ ਰਹੀਆਂ ਜਿਹੜੀਆਂ ਪਹਿਲੇ ਹੁੰਦੀਆਂ ਹੁੰਦੀਆਂ ਸੀਗੀਆਂ। ਜਿਵੇਂ ਇੱਥੇ ਬਹੁਤ ਸਾਰੇ ਡਾਕੂ ਹੋਏ ਨੇ, ਬਹੁਤ ਸਾਰੇ ਬੈਂਡਿਟ ਹੋਏ ਨੇ, ਤੇ ਹੁਣ ਉਹ ਚੀਜ਼ਾਂ ਖਤਮ ਹੋ ਚੁੱਕੀਆਂ ਇੱਥੇ। ਤੇ ਹੁਣ ਕੋਈ ਵੀ ਇੱਥੇ ਡਾਕੂ, ਕੋਈ ਇੱਥੇ ਬੈਂਡਿਟ ਨਹੀਂ ਹੈਗਾ। ਹੁਣ ਇੱਥੇ ਸਾਰਾ ਦਾ ਸਾਰਾ ਸੇਫ ਮਾਮਲਾ ਹੋ ਚੁੱਕਾ ਹੋਇਆ। ਬਾਕੀ ਇੱਕ ਹੋਰ ਗੱਲ ਕਹਿ ਦਾਂ, ਹੋ ਸਕਦਾ ਹੈ ਮੈਂ ਜਿਹੜੀ ਤੁਹਾਨੂੰ ਪਿੱਛੇ ਫੂਲਨ ਦੇਵੀ ਜੀ ਦੀ ਸਟੋਰੀ ਦੱਸੀ ਹੈ ਥੋੜੀ ਬਹੁਤ ਗਲਤ ਵੀ ਹੋ ਸਕਦੀ ਹੈ, ਜੇ ਮੈਂ ਕੁਝ ਗਲਤ ਬੋਲਤਾ ਹੋਵੇ ਉਹਦੇ ਲਈ ਮਾਫੀ ਹੈ। ਪਰ ਜੋ ਮੇਰੇ ਦਿਮਾਗ 'ਚ ਆ ਰਿਹਾ ਸੀਗਾ, ਜਿਹੜਾ ਵੀ ਮੈਂ ਪੜ੍ਹਿਆ ਹੋਇਆ ਸੀ, ਜੋ ਮੈਂ ਸੁਣਿਆ ਹੋਇਆ ਸੀਗਾ, ਉਹਦੇ ਬਾਰੇ ਮੈਂ ਤੁਹਾਨੂੰ ਸਾਰਾ ਕੁਝ ਦੱਸਤਾ। ਬਾਕੀ ਇੱਕ ਵਾਰ ਕੁਝ ਦੇਰ ਬਾਅਦ ਮੈਂ ਜਿਹੜਾ ਹੈਗਾ ਗੂਗਲ ਤੇ ਵੀ ਚੈੱਕ ਕਰਕੇ ਤੁਹਾਨੂੰ ਓਕੇ ਜਾਂ ਨੋ ਦਾ ਜਵਾਬ ਜ਼ਰੂਰ ਦਵਾਂਗਾ ਕਿ ਮੈਂ ਜੋ ਬੋਲਿਆ ਸਹੀ ਸੀ ਜਾਂ ਗਲਤ ਸੀ। ਸੌਰੀ। ਮੁਰੈਨਾ ਪੱਚੀ ਕਿਲੋਮੀਟਰ, ਗਵਾਲੀਅਰ ਸੱਤਰ। ਮੁਰੈਨਾ ਦੇ ਬਾਰੇ ਤੁਹਾਨੂੰ ਮੈਂ ਕੱਲ੍ਹ ਦੱਸਿਆ ਹੀ ਸੀਗਾ। ਮੁਰੈਨਾ ਇੱਕ ਐਸਾ ਰੀਜਨ ਹੈ ਜਿਹਦੇ ਵਿੱਚ ਉੱਥੇ ਦੀ ਗੱਚਕ, ਉੱਥੇ ਦੀ ਜਿਹੜੀ ਹੈਗੀ ਖਾਣ ਪੀਣ ਦੀਆਂ ਚੀਜ਼ਾਂ ਜਿਹੜੀ ਭੁਜੀਏ ਦੇ ਵਿੱਚ ਹੋ ਗਈਆਂ ਉਹ, ਤੇ ਉੱਥੇ ਦੇ ਜਿਹੜੇ ਹਿਸਟੋਰੀਕਲ ਰੀਜਨ ਦੇ ਵਿੱਚ ਆ ਜਾਂਦਾ ਕਿਉਂਕਿ ਉੱਥੇ ਨੈਸ਼ਨਲ ਚੰਬਲ ਸੈਂਚੁਰੀ ਲੱਗ ਜਾਂਦੀ ਹੈ ਜੀ।
ਦੋ ਕੁ ਮਿੰਟ ਪਾਣੀ ਪੀ ਲਈਏ ਪੰਪ ਤੇ। ਪਿਛਲੇ ਪੰਪ ਤੇ ਰੁਕੇ ਸੀ, ਉੱਥੇ ਮਸ਼ੀਨ ਖਰਾਬ ਸੀ। ਇੱਥੇ ਦੇਖਦੇ ਹਾਂ ਹੁਣ ਹੈਗੀ ਮਸ਼ੀਨ ਦੇ ਵਿੱਚ ਪਾਣੀ, ਸਾਹਮਣੇ ਲੱਗਾ ਤਾਂ ਹੋਇਆ, ਦੇਖਦੇ ਹਾਂ।
ਸਕਰੀਨ ਤੇ ਜੋ ਤੁਸੀਂ ਏਰੀਆ ਹੁਣ ਦੇਖ ਰਹੇ ਹੋ, ਇਹ ਸਾਰਾ ਏਰੀਆ ਚੰਬਲ ਰੀਜਨ ਹੈ ਜੀ। ਸਾਹਮਣੇ ਜਿਹੜੀ ਨਦੀ ਵਹਿ ਰਹੀ ਹੈ ਜੀ, ਉਹ ਹੈ ਚੰਬਲ ਰਿਵਰ। ਤੇ ਚੰਬਲ ਰਿਵਰ ਜਿਹੜੀ ਹੈ ਉਹ ਕਰਸਡ ਹੈ। ਤੇ ਇੱਧਰ ਜਿਹੜਾ ਇਹ ਸਾਰਾ ਏਰੀਆ, ਇਹ ਉਹੀ ਏਰੀਆ ਹੈ ਜਿੱਥੇ ਕੁਝ ਟਾਈਮ ਪਹਿਲੇ ਡਾਕੂਆਂ ਦਾ ਕਬਜ਼ਾ ਹੁੰਦਾ ਹੁੰਦਾ ਸੀਗਾ। ਤੁਸੀਂ ਉਹ ਰਸਤਾ ਦੇਖ ਰਹੇ ਹੋ ਜੀ। ਸਾਈਕਲ ਲੈ ਕੇ ਦੇਸੀ ਸਾਈਕਲਾਂ ਵਾਲੇ ਪਹੁੰਚ ਗਏ ਨੇ the region of Chambal, the region of dacoits and bandits, bandit queen Phoolan Devi. ਕਿੱਦਾਂ ਕੂੜਾ ਮਚਾ ਰਹੇ ਨੇ, ਚੰਬਲ ਨਦੀ ਦੇ ਵਿੱਚ ਸੁੱਟ ਰਹੇ ਨੇ ਕੱਪੜੇ। ਮੈਂ ਇਹਨਾਂ ਨੂੰ ਮੈਂ ਕੀ ਕਵਾਂ, ਜੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੋ ਇਹ ਟੁੱਟ ਟੁੱਟ ਪੈਂਦੇ ਨੇ। ਘੱਟੋ ਘੱਟ ਸੱਤ ਸੌ ਅੱਠ ਸੌ ਮੀਟਰ ਦਾ ਇਹ ਪੁਲ ਸੀਗਾ। ਪੁਲ ਪਾਰ ਕਰਦੇ ਹੀ ਅਸੀਂ ਰਾਜਸਥਾਨ ਤੋਂ ਸਿੱਧਾ ਐਂਟਰ ਕਰ ਜਾਂਗੇ ਐਮਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ। ਤੇ ਇਹ ਜਿਹੜੀ ਨਦੀ ਹੈ ਇਹ ਅਲੱਗ ਕਰਦੀ ਹੈ ਜੀ ਰਾਜਸਥਾਨ ਤੋਂ ਮੱਧ ਪ੍ਰਦੇਸ਼। ਚੰਬਲ ਘਾਟੀ।
ਨੀਸ਼ੂ ਦਾ ਸਾਈਕਲ ਚੰਬਲ ਘਾਟੀ ਦੇ ਵਿੱਚ ਹੈ ਜੀ ਇਸ ਟਾਈਮ। ਜਿਹੜਾ ਤੁਸੀਂ ਏਰੀਆ ਦੇਖ ਰਹੇ ਹੋ ਜੀ, ਇਹ ਸਾਰਾ ਏਰੀਆ ਪੈਂਦਾ ਜੀ ਆਪਣਾ ਚੰਬਲ ਘਾਟੀ ਦਾ। ਤੇ ਇਹ ਚੰਬਲ ਦੇ ਨਾਲ ਲੱਗਦੇ ਸਾਰੇ ਦੇ ਸਾਰੇ, ਨਦੀ ਦੇ ਨਾਲ ਲੱਗਦੇ ਸਾਰੇ ਦੇ ਸਾਰੇ ਏਰੀਆ ਚੰਬਲ ਦੇ ਵਿੱਚ ਹੀ ਆ ਜਾਂਦਾ। ਇਹ ਏਰੀਆ ਗਵਾਲੀਅਰ ਤੱਕ ਵੀ ਲੱਗਦਾ ਇਹਦਾ ਰੀਜਨ। ਤੇ ਗੱਲ ਕਰੀਏ ਆਪਾਂ ਇੱਥੇ ਦੇ ਬਾਰੇ, ਇਸ ਟਾਈਮ ਮਹੀਨਾ ਸਾਉਣ ਦਾ ਹੈਗਾ, ਜਿਹਦੇ ਕਰਕੇ ਇੱਥੇ ਹਰਿਆਲੀ ਛਾਈ ਹੋਈ ਹੈ। ਉਹ ਇਸ ਰੀਜਨ ਦੇ ਵਿੱਚ ਜਿਹੜੇ ਨੇ ਘਣੇ ਜੰਗਲ ਵੀ ਨੇ, ਜਿੱਥੇ ਡਾਕੂ ਉਸ ਟਾਈਮ ਰਿਹਾ ਕਰਦੇ ਸੀਗੇ। ਹੁਣ ਤਾਂ ਆਪਾਂ ਨੂੰ ਵੀ ਕਨਫਰਮ ਨਹੀਂ ਪਤਾ ਉਨਾ ਕੁ ਜ਼ਿਆਦਾ ਟੈਰਰ ਹੈਗਾ ਜਾਂ ਨਹੀਂ ਹੈਗਾ, ਪਰ ਜਿਹੜਾ ਵੀ ਬੰਦਾ ਆਪਾਂ ਇੱਥੋਂ ਪੁੱਛ ਰਹੇ ਹਾਂ, ਉਹ ਬੰਦਾ ਕਹਿ ਰਿਹਾ ਇੱਥੇ ਹੁਣ ਜਿਹੜਾ ਸਾਰਾ ਦਾ ਸਾਰਾ ਖਤਰਾ ਸੀ ਖਤਮ ਹੋ ਗਿਆ ਹੋਇਆ। ਜਿਹੜੇ ਇੱਥੇ ਡਾਕੂ ਰਿਹਾ ਕਰਦੇ ਸੀਗੇ, ਉਹ ਡਾਕੂਆਂ ਨੇ ਜਾਂ ਤਾਂ ਆਪਣੇ ਆਪ ਨੂੰ ਸੈਲਫ ਸਰੈਂਡਰ ਕਰਤਾ ਹੋਇਆ, ਸਮਰਪਣ ਕਰਤਾ ਹੋਇਆ, ਜਾਂ ਉਹਨਾਂ ਨੇ ਹੁਣ ਆਤੰਕ ਮਚਾਉਣਾ ਜਿਹੜਾ ਹੈਗਾ ਬੰਦ ਕਰਤਾ ਹੋਇਆ। ਹੁਣ ਇੱਥੇ ਦੇ ਡਾਕੂ ਬਹੁਤ ਜ਼ਿਆਦਾ ਸੁਧਰ ਚੁੱਕੇ ਹੋਏ ਨੇ। ਚਲਦੇ ਚਲਦੇ ਚੰਬਲ ਘਾਟੀ ਦੇ ਵਿੱਚ ਸਾਨੂੰ ਇੱਥੇ ਦੇ ਇੱਕ ਬਾਈ ਮਿਲੇ। ਤੇ क्या हाल है सर आपका?
बढ़िया है सर।
तो आपका क्या नाम है सर?
मैं, मेरा नाम मजीद है।
ਮਜੀਦ, क्या ਹਾਲ ਹੈ ਜੀ, ਕਿਆ ਕੈਸੇ ਹੋ ਆਪ?
बढ़िया है जी।
ਤੇ ਇਹਨਾਂ ਨੇ ਆਪਾਂ ਨੂੰ ਥੋੜਾ ਜਿਹਾ ਚੰਬਲ ਘਾਟੀ ਬਾਰੇ ਦੱਸਿਆ ਤੇ ਆਪਾਂ ਇਹਨਾਂ ਕੋਲ ਦੋ ਚਾਰ ਚੀਜ਼ਾਂ ਪੁੱਛ ਲੈਂਦੇ ਆ ਚੰਬਲ ਘਾਟੀ ਬਾਰੇ। ਤੇ बाकी ये आप ये हमें सर बताएं कि जो चंबल का एरिया है सारा, अब ये एरिया, ये जो पीछे लग रहा है सारा चंबल नदी के साथ जो एरिया लगता है सारा चंबल का ही है, है ना?
हाँ हाँ, चंबल का, चंबल।
चंबल का ही है। और ये पीछे किला हम देख रहे थे हल्का सा,
हाँ, वो रानी का किला बोलते हैं।
वो फूलन देवी का किला है।
हाँ, फूलनदेवी का किला।
ਉਹ ਜਿਹੜਾ ਕਿਲਾ ਪਿੱਛੇ ਆਪਾਂ ਲੰਘ ਗਿਆ, ਥੋੜਾ ਜਿਹਾ ਨਾ ਪਿੱਛੇ ਰਹਿ ਗਿਆ, ਉਹ ਫੂਲਨ ਦੇਵੀ ਦਾ ਕਿਲਾ ਸੀਗਾ। ਤੇ अब के सारे हालात बयान करें चंबल घाटी के, कैसे है?
हम्म, बहुत बढ़िया डाकू एरिया है ये। अब डाकू नहीं है। पहले बोलते डाकू एरिया, अब डा, डाकू नहीं है। मोबाइल के जरिए से कुछ नहीं है। बहुत संतोष, मजे आ रहे हैं अब।
अच्छा, बहुत बहुत धन्यवाद।
हाँ,
और ये फूलन देवी का ये अपना जन्म कहाँ पे हुआ था, कुछ है आइडिया?
ये नहीं मालूम।
मल्लाह के घर हुआ था ना, ऐसे बोलते हैं।
हाँ, ये नहीं मालूम।
ਇਹਨਾਂ ਦਾ ਜਿਹੜਾ ਸੀਗਾ ਇਹ ਸਾਰਾ ਏਰੀਆ ਉਹ ਤਾਂ ਚੰਬਲ ਦਾ ਹੀ ਹੈ। ਤੇ ਹੁਣ ਡਾਕੂ ਵਗੈਰਾ ਨੇ ਸਮਰਪਣ ਕਰ ਦਿਆ ਹੋਇਆ ਨਾ, ਸਰੈਂਡਰ ਹੋ ਗਏ ਨੇ, ठीक है।
हाँ, सब सब। हाँ,
तो उसके बाद अब कितनी देर हो गई, कितने साल हो गए यहाँ पर अब दोबारा से ऐसी घटनाएं नहीं हुई डाकू डकैती वाली, लोगों के कत्लों बारे?
अब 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 है ये दो जो मोबाइल चलिए दो चार साल से।
मतलब दो चार साल से अब हालात बिल्कुल सुधर गए हुए हैं।
हाँ, सुधर गए अब।
अच्छा, अब कोई भी परेशानी दिक्कत कुछ भी नहीं?
हाँ, को, कोई परेशानी दिक्कत नहीं है। छुड़ावा छुड़ी भी नहीं है।
अच्छा,
हम फेरी वाले हैं, कोई दाम पैसा नहीं छुड़ाता है।
हाँ, अच्छा जी।
बढ़िया माहौल है।
ਹੁਣ ਇੱਥੇ ਕਹਿੰਦੇ ਨੇ डाकू वगैरह रहते नहीं, जो रहते होंगे वो तो यहाँ अपने घर बना के समर्पण कर दिया, अब अब सही तरीके से रह रहे हैं।
हाँ हाँ, सब, बस बस, अब अब कोई टेंशन नहीं है।
ਅੱਛਾ, ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਬਾਈ ਦਾ। बहुत बहुत धन्यवाद सर आपका, आपने इतनी जानकारी दी।
धन्यवाद धन्यवाद।
हमें बहुत अच्छा लगता है जब ऐसी जगहों के बारे में हम जानते हैं। ਤੇ ਬੜਾ ਚੰਗਾ ਲੱਗਿਆ। ਹੁਣ ਇੱਥੋਂ ਚੱਲਦੇ ਹਾਂ। ਧੰਨਵਾਦ ਜੀ ਸਰ ਆਪਕਾ, ਮਜੀਦ ਜੀ ਬਾਈ, ਧੰਨਵਾਦ। ਜਿਵੇਂ ਮੈਂ ਤੁਹਾਨੂੰ ਦੱਸ ਹੀ ਰਿਹਾ ਸੀਗਾ, ਮੌਸਮ ਹੈਗਾ ਸਾਉਣ ਦਾ ਤੇ ਕਿਸੇ ਟਾਈਮ ਤੇ ਪਤਾ ਨਹੀਂ ਲੱਗਦਾ ਬਾਰਿਸ਼ ਆ ਜਾਂਦੀ ਹੈ। ਹਲੇ ਮਾੜਾ ਜਿਹਾ ਪਿੱਛੇ ਬਾਈ ਨਾਲ ਗੱਲ ਕਰਕੇ ਤੁਰਿਆ ਹੀ ਸੀਗਾ ਤੇ ਇੱਧਰ ਮੀਂਹ ਸਟਾਰਟ ਹੋ ਗਿਆ ਹੋਇਆ। ਬਰਸਾਤ ਪੂਰੀ ਖਿੱਚਵੀਂ ਪੈਣ ਲੱਗ ਗਈ ਹੈ।
ਸਾਈਕਲ ਸਾਡਾ ਸਾਹਮਣੇ ਖੜਿਆ ਹੋਇਆ। ਰੁਕ ਗਿਆ ਮੀਂਹ ਤੇ ਹੁਣ ਸਾਈਕਲ ਫਿਰ ਅੱਗੇ ਖਿੱਚਣ ਦੀ ਤਿਆਰੀ ਹੈ। ਪੰਜਾਹ ਕੁ ਕਿਲੋਮੀਟਰ ਰਹਿ ਗਿਆ ਇੱਥੋਂ ਦੀ ਆਪਣਾ ਜਿਹੜਾ ਗਵਾਲੀਅਰ ਹੈ, ਜਿਹੜੀ ਅੱਜ ਦੀ ਡੈਸਟੀਨੇਸ਼ਨ ਹੈ। ਫਟਾਫਟ ਕਰਦੇ ਹਾਂ ਕਵਰ ਤੇ ਫਿਰ ਜਾ ਕੇ ਗੁਰੂ ਘਰ ਦੇ ਵਿੱਚ ਸਟੇ ਲੈਂਦੇ ਹਾਂ ਤੇ ਸਾਈਕਲ ਖੜਾ ਕੇ ਰਾਤ ਨੂੰ ਲੁਧਿਆਣੇ ਵੱਲ ਨੂੰ ਜਾਵਾਂਗੇ। ਇੱਕ ਅੱਧੇ ਦਿਨ ਬਾਅਦ ਫਿਰ ਵਾਪਸ ਆ ਜਾਵਾਂਗੇ, ਇੱਕ ਦੋ ਜਾਂ ਤਿੰਨ ਦਿਨ ਵੀ ਲੱਗ ਸਕਦੇ ਆ। ਟਾਇਰ ਹੋ ਗਿਆ ਸੀ ਪੈਂਚਰ ਤੇ ਇੱਧਰ ਹਵਾ ਹੁਵਾ ਭਰ ਕੇ ਥੋੜਾ ਟਿਊਬ ਟਿਊਬ ਤੇ ਉਹਨੇ ਪੈਂਚਰ ਲਾਤਾ ਬਾਈ ਨੇ। ਤੇ ਹੁਣ ਜਿਹੜਾ ਹੈਗਾ ਇੱਥੋਂ ਦੀ ਅੱਗੇ ਚੱਲਦੇ ਹਾਂ। ਆਪਣੇ ਬਾਕੀ ਸਾਥੀ ਕਾਫੀ ਅੱਗੇ ਲੰਘ ਗਏ ਨੇ ਚਾਰ ਪੰਜ ਕਿਲੋਮੀਟਰ ਦੇ। ਪਿੱਛੇ ਨੈਟਵਰਕ ਵੀ ਆ ਨਹੀਂ ਰਿਹਾ ਸੀਗਾ, ਤਾਂ ਕਰਕੇ ਮੈਂ ਕਾਲ ਕਰਿਆ ਨਹੀਂ। ਬਾਕੀ ਚਾਰ ਪੰਜ ਕਿਲੋਮੀਟਰ ਅੱਗੇ ਚੱਲ ਗਏ ਨੇ, ਉਹਨਾਂ ਨੂੰ ਪਿੱਛੋਂ ਜਾ ਕੇ ਫੜਦੇ ਹਾਂ। ਮੈਂ ਪਿੱਛੇ ਰਹਿ ਗਿਆ ਸੀਗਾ ਕਿਉਂਕਿ ਮੇਰਾ ਟਾਇਰ ਹੌਲੀ ਹੌਲੀ ਚੱਲ ਰਿਹਾ ਸੀਗਾ। ਅੱਗੇ ਕਿਤੇ ਹੋ ਸਕਦਾ ਰੁਕੇ ਹੋਣ, ਹੋ ਸਕਦਾ ਨਾ ਰੁਕੇ ਹੋਣ, ਤੇ ਉਹਨਾਂ ਨੂੰ ਜਾ ਕੇ ਫੜਦੇ ਹਾਂ ਬਾਈ। ਮੁਰੈਨਾ ਤਕਰੀਬਨ ਰਹਿ ਗਿਆ ਜੀ ਆਪਣਾ ਅੱਠ ਕਿਲੋਮੀਟਰ ਤੇ ਮੁਰੈਨਾ ਰੁਕਾਂਗੇ ਨਹੀਂ, ਅਸੀਂ ਸਿੱਧਾ ਗਵਾਲੀਅਰ ਲੈ ਕੇ ਜਾਵਾਂਗੇ ਕਿਉਂਕਿ ਟਾਈਮ ਹੋ ਗਿਆ ਜ਼ਿਆਦਾ ਤੇ ਸਾਡਾ ਟਾਈਮ ਇਸ ਟਾਈਮ ਬਹੁਤ ਹੀ ਜ਼ਿਆਦਾ ਕੀਮਤੀ ਹੈ। ਇੱਕ ਇੱਕ ਘੰਟਾ, ਇੱਕ ਇੱਕ ਮਿੰਟ ਤੇ ਇੱਕ ਇੱਕ ਸੈਕਿੰਡ ਬਹੁਤ ਜ਼ਿਆਦਾ ਨੀਡਫੁੱਲ ਹੈ ਸਾਨੂੰ। ਇਸ ਲਈ ਸਾਈਕਲ ਜਿਹੜਾ ਹੈਗਾ ਥੋੜ੍ਹਾ ਤੇਜ਼ ਹੀ ਖਿੱਚਣਾ ਪੈ ਰਿਹਾ। ਤੇ ਬਾਕੀ ਬਾਰਿਸ਼ ਦੋ ਵਾਰੀ ਤੰਗ ਕਰ ਚੁੱਕੀ ਹੈ, ਦੋ ਵਾਰੀ ਜਿਹੜੀ ਹੈਗੀ ਇਹ ਪਰੇਸ਼ਾਨ ਕਰ ਚੁੱਕੀ ਹੈ ਆਪਾਂ ਨੂੰ, ਅੱਗੇ ਨਹੀਂ ਵਧਣ ਦੇ ਰਹੀ, ਰੁਕਣਾ ਪੈਂਦਾ ਫਿਰ ਕੀ ਕਰੀਏ। ਬਾਰਿਸ਼ ਤੁਹਾਨੂੰ ਦੱਸ ਹੀ ਰਿਹਾ ਸੀ ਰਾਹ ਚਲਦੇ ਚਲਦੇ ਦੁਬਾਰਾ ਫਿਰ ਤੇਜ਼ ਹੋ ਗਈ। ਸਾਈਕਲ ਫਿਰ ਇਸ ਟੈਂਟ ਥੱਲੇ ਖੜਾਤਾ ਸੀ ਤੇ ਹੁਣ ਇੱਥੇ ਫਿਰ ਪੰਦਰਾਂ ਵੀਹ ਮਿੰਟ ਪੱਚੀ ਮਿੰਟ ਜਿੰਨਾ ਟਾਈਮ ਲੱਗੇਗਾ ਵੇਟ ਕਰਾਂਗੇ, ਫਿਰ ਉਸ ਤੋਂ ਬਾਅਦ ਅੱਗੇ ਚੱਲਾਂਗੇ ਮੁਰੈਨਾ ਵੱਲ। ਮੁਰੈਨਾ ਸੱਤ ਕਿਲੋਮੀਟਰ ਹੁਣੇ ਹੀ ਨਿਕਲਾ ਸੀ, ਜਸਟ ਇੱਕ ਸੈਕਿੰਡ ਹੋਇਆ, ਦੁਬਾਰਾ ਮੀਂਹ ਸ਼ੁਰੂ ਹੋ ਗਿਆ, ਫਿਰ ਰੋਕ ਲੈਂਦੇ ਹਾਂ ਹੁਣ ਦੁਬਾਰਾ। ਪਾਣੀ ਦੀ ਬੋਤਲ ਲਈ ਹੈ, ਉਹ ਵੀ ਚੰਬਲ ਨਾਮ ਦੀ, ਏਰੀਆ ਵੀ ਚੰਬਲ, ਪਾਣੀ ਦੀ ਬੋਤਲ ਵੀ ਚੰਬਲ। ਫਿਰ ਦੁਬਾਰਾ ਨਿਕਲ ਗਏ। ਤੇ ਜੇ ਗੱਲ ਕਰੀਏ ਬਰਸਾਤ ਹਲੇ ਹਲਕੀ ਹਲਕੀ ਹੈਗੀ ਹੈ, ਪਰ ਜਾਣਾ ਵੀ ਜ਼ਰੂਰੀ ਹੈ, ਜਾਣਾ ਪੈਣਾ ਹੀ ਹੈ ਕਿਉਂਕਿ ਤਕਰੀਬਨ ਛਿਆਲੀ ਤੋਂ ਸੰਤਾਲੀ ਕਿਲੋਮੀਟਰ ਰਹਿ ਗਿਆ ਹੈਗਾ ਆਪਣਾ ਗਵਾਲੀਅਰ। ਮੈਂ ਵੀ ਤਕਰੀਬਨ ਅੱਠ ਦਸ ਕਿਲੋਮੀਟਰ ਚਲਾ ਕੇ ਆ ਗਿਆ ਤੇ ਆਪਣੇ ਉਹ ਮਿਲੇ ਨਹੀਂ ਬਿੱਟੂ ਸੰਦੀਪ, ਪਤਾ ਨਹੀਂ ਕਿੱਥੇ ਅੱਗੇ ਚਲੇ ਗਏ, ਫੋਨ ਵਗੈਰਾ ਵੀ ਨਹੀਂ ਆਇਆ ਤੇ ਇੱਧਰ ਮੇਰੀ ਕੋਲ ਵੀ ਨਹੀਂ ਲੱਗ ਰਹੀ ਹੈਗੀ, ਪਤਾ ਨਹੀਂ ਕਿਉਂ। ਮੈਂ ਰਿਚਾਰਜ ਅੱਜ ਮੇਰਾ ਖਤਮ ਹੋ ਗਿਆ ਸੀ, ਸਵੇਰੇ ਲਗਾਇਆ ਸੀ ਤਾਂ ਕੋਲ ਵੀ ਨਹੀਂ ਲੱਗ ਰਹੀ। ਬਾਕੀ ਬਣੇ ਰਹੋ ਵਲੋਗ ਦੇ ਨਾਲ, ਕਿਤੇ ਰਸਤੇ 'ਚ ਮਿਲਦੇ ਆ ਤਾਂ ਤੁਹਾਡੀ ਵੀ ਅੱਜ ਸਤਿ ਸ੍ਰੀ ਅਕਾਲ ਕਰਵਾਉਂਦੇ ਆ ਜੀ। ਮੁਰੈਨਾ ਛੇ ਕਿਲੋਮੀਟਰਸ ਲੈਫਟ।
ਮੁਰੈਨਾ ਤੋਂ ਪਹਿਲੇ ਤਕਰੀਬਨ ਚਾਰ ਪੰਜ ਕਿਲੋਮੀਟਰ ਪਹਿਲੇ ਇਹ ਜੈਨ ਤੀਰਥ ਹੈ, ਸ਼੍ਰੀ ਗਿਆਨ ਤੀਰਥ ਜੈਨ ਮੰਦਿਰ, ਮੁਰੈਨਾ ਦਾ ਗੁਰੂ ਘਰ, ਸ਼ਹਿਰ ਮੁਰੈਨਾ। ਤੇ ਪੁਲ ਉੱਤੇ ਚੜ੍ਹਾਏ ਪਤਾ ਨਹੀਂ ਲੱਗਿਆ, ਨਹੀਂ ਤਾਂ ਥੱਲੇ ਹੁੰਦੇ ਤਾਂ ਜ਼ਰੂਰ ਦਿਖਾਉਂਦੇ। ਸ਼ਹਿਰ ਮੁਰੈਨਾ ਦਾ ਇਹ ਬੱਸ ਸਟੈਂਡ ਹੈ ਜੀ। ਅਸੀਂ ਬਾਈਪਾਸ ਕਰਦੇ ਹੋਏ ਮੁਰੈਨਾ ਜਾ ਰਹੇ ਹਾਂ ਅੱਗੇ, ਤੇ ਹੁਣ ਅੱਗੋਂ ਜਾ ਕੇ ਕੁਝ ਖਾ ਪੀ ਵੀ ਲੈਨੇ ਆ। ਬ੍ਰੈਡ ਬਰੂਡ ਲੈ ਕੇ ਬ੍ਰੈਡ ਵਗੈਰਾ ਹੀ ਬਣਾ ਲਾਂਗੇ ਅੱਜ। ਸ਼ਹਿਰ ਮੁਰੈਨਾ ਬਹੁਤ ਹੀ ਜ਼ਿਆਦਾ ਫੇਮਸ ਹੈ ਆਪਣੀ ਗਚਕ ਕਰਕੇ, ਰੇਵੜੀਆਂ ਕਰਕੇ ਤੇ ਆਪਣੀਆਂ ਹੋਰਨਾਂ ਗੁੜ ਦੀਆਂ ਬਣੀਆਂ ਹੋਈਆਂ ਐਟਮਾਂ ਦੇ ਕਰਕੇ। ਜੇ ਗੱਲ ਕਰੀਏ ਮੁਰੈਨਾ ਸ਼ਹਿਰ ਦੇ ਬਾਰੇ ਹੋਰ ਕੀ ਫੇਮਸ ਹੈ, ਇੱਥੇ ਦਾ ਜਿਹੜਾ ਹੈਗਾ ਭੁਜੀਆ ਬਹੁਤ ਹੀ ਜ਼ਿਆਦਾ ਫੇਮਸ ਹੈ। ਗੱਟੇ ਵਾਲਾ ਜਿਹੜਾ ਆਪਾਂ ਯੂਜ਼ ਕਰਦੇ ਹਾਂ ਪੰਜਾਬ ਦੇ ਵਿੱਚ, ਮੋਟੇ ਦਾਣੇ ਵਾਲਾ, ਉਹ ਬੜਾ ਫੇਮਸ ਹੈ ਜੀ ਆਲ ਓਵਰ ਮੱਧ ਪ੍ਰਦੇਸ਼ ਦੇ ਵਿੱਚ। ਤੇ ਇੱਥੇ ਇੱਕ ਸੈਂਚੁਰੀ ਵੀ ਹੈਗੀ ਹੈ ਜੀ ਆਪਣੀ ਨੈਸ਼ਨਲ ਚੰਬਲ ਸੈਂਚੁਰੀ, ਤੇ ਹੋਰ ਹਿਸਟੋਰੀਕਲ ਪਲੇਸਿਸ ਕਾਫੀ ਨੇ ਮੁਰੈਨਾ ਦੇ ਵਿੱਚ। ਸ਼ਹਿਰ ਮੁਰੈਨਾ ਮੱਧ ਪ੍ਰਦੇਸ਼ ਦਾ ਇੱਕ ਇਤਿਹਾਸਿਕ ਸ਼ਹਿਰ। ਤੇ ਸ਼ਹਿਰ ਮੁਰੈਨਾ ਜਦੋਂ ਅਸੀਂ ਯੂਪੀ ਤੋਂ ਰਾਜਸਥਾਨ ਦੇ ਵਿੱਚ ਆਉਂਦੇ ਹਾਂ, ਜਦੋਂ ਰਾਜਸਥਾਨ ਦਾ ਧੌਲਪੁਰ ਪਾਰ ਕਰਦੇ ਹਾਂ, ਤੇ ਤਕਰੀਬਨ ਅਸੀਂ ਹੋਰ ਅੱਗੇ ਪੰਦਰਾਂ ਵੀਹ ਕਿਲੋਮੀਟਰ ਅੱਗੇ ਜਾ ਕੇ ਮੁਰੈਨਾ ਸ਼ਹਿਰ ਦੇ ਵਿੱਚ ਐਂਟਰ ਕਰ ਜਾਂਦੇ ਹਾਂ। ਤੇ ਤਕਰੀਬਨ ਇਹ ਮੱਧ ਪ੍ਰਦੇਸ਼ ਦੇ ਪੰਦਰਾਂ ਵੀਹ ਕਿਲੋਮੀਟਰ ਅੰਦਰ ਜਾ ਕੇ ਪੈਂਦਾ ਜੀ। ਪਹਿਲਾ ਸ਼ਹਿਰ, ਬਹੁਤ ਹੀ ਵੱਡਾ ਸ਼ਹਿਰ ਹੈ ਜੀ ਇਹ ਮੁਰੈਨਾ। ਵਿਚਕਾਰ ਜਿਹੜੀ ਤੁਹਾਨੂੰ ਚੰਬਲ ਨਦੀ ਦਿਖਾਈ ਸੀ, ਉਹ ਨਦੀ ਜੀ ਬਾਉਂਡਰੀ ਦਾ ਕੰਮ ਕਰਦੀ ਹੈ, ਰਾਜਸਥਾਨ ਤੇ ਮੱਧ ਪ੍ਰਦੇਸ਼ ਨੂੰ ਅੱਡ ਅੱਡ ਕਰਦੀ ਹੈ ਜੀ, ਦੋ ਸਟੇਟਾਂ ਬਣਾਉਂਦੀ ਹੈ ਜੀ ਉਹ, ਇੱਕ ਹਿਸਾਬ ਨਾਲ ਉਹ ਸੀਮਾ ਦੀ ਲਾਈਨ ਹੈ। ਇੱਧਰ ਬਰਸਾਤ ਫਿਰ ਤੋਂ ਸ਼ੁਰੂ ਹੋ ਗਈ। ਜੇ ਗੱਲ ਕਰੀਏ ਅਸੀਂ ਸਫ਼ਰ ਦੀ, ਤੇ ਸਫ਼ਰ ਇਦਾਂ ਹੀ ਚੱਲ ਰਿਹਾ ਜੀ, ਕਦੀ ਬਰਸਾਤ ਹੋ ਜਾਂਦੀ ਹੈ, ਕਦੀ ਰੁਕ ਜਾਂਦੀ ਹੈ, ਕਦੀ ਹੋ ਜਾਂਦੀ, ਕਦੀ ਰੁਕ ਜਾਂਦੀ ਹੈ। ਤੇ ਹੁਣ ਡਰ ਲੱਗ ਰਿਹਾ ਕਿਉਂਕਿ ਰਾਤ ਦੇ ਦਸ ਵਜੇ ਦੀ ਟ੍ਰੇਨ ਹੈ ਤੇ ਪੰਜ ਵਜਣ ਵਾਲੇ ਹੋ ਗਏ ਹੈ, ਚਾਲੀ ਕਿਲੋਮੀਟਰ ਰਹਿੰਦਾ ਹੈ। ਕਰ ਦਾਂਗੇ ਕਿ ਨਹੀਂ ਕਰਾਂਗੇ, ਗੁਰੂ ਘਰ ਜਾ ਕੇ ਕਿਉਂਕਿ ਸਟੇ ਵੀ ਕਰਨਾ, ਸਾਈਕਲ ਵੀ ਖੜਾਉਣੇ ਨੇ ਜੀ। ਇੱਧਰਲੇ ਪਾਸੇ ਟੋਲ ਟੈਕਸ ਹੈਗਾ ਤੇ ਆਹ ਸਾਹਮਣੇ ਰੋਡ ਜਿਹੜਾ ਜਾ ਰਿਹਾ ਹੈ ਐਨ ਐਚ ਫੋਰਟੀ ਫੋਰ, ਸਿੱਧਾ ਜਾ ਰਿਹਾ ਗਵਾਲੀਅਰ ਵੱਲ। ਤੇ ਆਹ ਨਿੱਕੀ ਜਿਹੀ ਕੁੜੀ ਬਾਰ-ਬਾਰ ਹੱਥ ਲਾ ਕੇ ਕੁਛ ਮੰਗੀ ਜਾਂਦੀ ਹੈ। ਚੀਜ਼ੀ ਖਾਓਗੇ?
दस रुपया दे दे, आटा ले।
आटा तो नहीं लेके दे सकते, चीजी लेके देंगे। आप पैसा लेके चले जाते हो। इधर आ जाओ, चीज लेनी है तो आ जाओ। छल्ली खाओगे तो भी बताओ।
आटा ला लूंगी दस।
पैसे नहीं मिलेंगे, चीजी लेके देंगे हम।
ਮੰਮੀ ਪਾਪਾ कहाँ पे तेरे? ले जाता।
ਤੇ ਜੇ ਗੱਲ ਕਰੀਏ, ਇੱਧਰ ਆਪਣਾ ਬਾਈ ਛੱਲੀ ਬਣਾ ਰਿਹਾ ਸੀਗਾ, ਭੁੱਖ ਵੀ ਲੱਗੀ ਹੋਈ ਸੀਗੀ ਤੇ ਮੈਂ ਕਿਹਾ ਚੱਲ ਛੱਲੀ ਖਾ ਲਈਏ। ਬਾਈ ਕਹਿੰਦਾ ਉਹ ਕੀ ਹੋਵੇ ਹੈ, ਮੈਂ ਕਿਹਾ ਛੱਲੀ, ਤੇ ਕਹਿੰਦਾ ਬਾਈ ਇਧਰ ਭੁੱਟਾ ਬੋਲਤੇ ਹੈ। ਤੇ ਫਿਰ ਬਾਈ ਹੁਣ ਭੁੱਟਾ ਤਿਆਰ ਕਰ ਰਿਹਾ। ਅਸੀਂ ਕਿਹਾ ਚੱਲ ਤਿਆਰ ਕਰਦੇ ਦੋ ਭੁੱਟੇ, ਆਪਾਂ ਅੱਗੋਂ ਦੀ ਇੱਥੇ ਜਿਹੜਾ ਬਾਹਰ ਪੰਜਾਬ ਤੋਂ ਜਾਵਾਂਗੇ ਤਾਂ ਜ਼ਰੂਰ ਅਸੀਂ ਬੋਲਿਆ ਕਰਾਂਗੇ ਭੁੱਟਾ ਦੇ ਦੇ, ਛੱਲੀ ਨਹੀਂ ਕਿਹਾ ਕਰਦੇ, ਕਿਉਂਕਿ ਇੱਥੇ ਲੋਕ ਸਮਝਦੇ ਨਹੀਂ ਛੱਲੀ ਕੀ ਹੁੰਦੀ ਹੈ।
ਤੇ ਬਾਕੀ ਹੁਣ ਉਹ ਨਿੱਕੀ ਜਿਹੀ ਕਾਕੀ ਨੂੰ ਵੀ ਮੈਂ ਕਿਹਾ ਚੱਲ ਕੁਛ ਲੈ ਦਈਏ, ਤਾਂ ਪੈਸੇ ਮੰਗਦੀ ਹੈ, ਮੈਂ ਪੈਸੇ ਦੇਣ ਦੇ ਹੱਕ 'ਚ ਨਹੀਂ ਹੈਗਾ। ਮੈਂ ਕਹਿੰਦਾ ਚੱਲ ਛੱਲੀ ਛੁੱਲੀ ਖਾ ਲੇ। ਕਹਿੰਦੀ ਦਸ ਰੁਪਏ ਦੇ ਦਿਓ, ਆਟਾ ਲੈਣਾ। ਦਸ ਰੁਪਏ 'ਚ ਹੁਣ ਕੌਣ ਆਟਾ ਦਊਗਾ? ਤੇ ਹੁਣ ਛੱਡ ਗਈ, ਭੱਜ ਗਈ। ਲੈ ਮੇਰਾ ਭਰਾ ਸੰਦੀਪ, ਇੱਕ ਛੱਕ ਤੂੰ ਆਹ ਵਾਲੀ ਲੈ, ਉਹ ਮੈਂ ਜ਼ਿਆਦਾ ਕਾਲੀ ਕਰਾਈ ਹੋਈ ਹੈ। ਹਾਂ ਲੈ। ਛੱਲੀ ਏ ਵਨ ਸੀ ਤੇ ਹੁਣ ਖਾ ਕੇ ਚਲੋ ਚਲੀਏ। ਟਾਈਮ ਪੰਜ ਵਜੇ ਦਾ ਤੇ ਤਕਰੀਬਨ ਪੈਂਤੀ ਕਿਲੋਮੀਟਰ ਸਫ਼ਰ ਓਵਰਆਲ ਪਿਆ ਹੈ। ਇਹ ਕਾਂਵੜੀਏ ਨੇ ਅੱਜ ਵੀ ਜਾ ਰਹੇ ਨੇ ਤੇ ਇਹ ਜਾ ਰਹੇ ਨੇ ਸ਼ਿਵਪੁਰੀ। ਉੱਥੇ ਕੁਛ ਸ਼ਿਵਲਿੰਗ ਵਗੈਰਾ ਹੈਗਾ ਤੇ ਉੱਥੇ ਜਾ ਕੇ ਇਹ ਕਾਂਵੜ ਜਿਹੜੀ ਹੈਗੀ ਆਪਣੀ, ਉਹ ਚੋਂ ਗੰਗਾ ਜਲ ਜਿਹੜਾ ਹੈਗਾ ਅਭਿਸ਼ੇਕ ਕਰਨਗੇ ਸ਼ਿਵਲਿੰਗ ਦਾ। ਪਰ ਇੱਕ ਮੈਂ ਜੇ ਅਗਰ ਸੱਚੀ ਗੱਲ ਦੱਸਾਂ, ਥੋੜ੍ਹਾ ਜਿਹਾ ਮੈਂ ਹਿੰਦੂ ਹਾਂ, ਮੈਂ ਪੂਰਾ ਪੱਕਾ ਹਿੰਦੂ ਹਾਂ, ਪਰ ਕੱਲ੍ਹ ਰਾਤ ਆਪਾਂ ਜਿੱਥੇ ਸਟੇ ਕਰਿਆ ਸੀਗਾ, ਇੱਕ ਛੋਟੀ ਜਿਹੀ ਸਟੋਰੀ ਦੱਸਦਾ। ਉੱਥੇ ਇੱਕ ਬੰਦਾ ਸੀ ਜਿਹਨੇ ਕਾਂਵੜ ਚੁੱਕੀ ਹੋਈ ਸੀਗੀ ਤੇ ਸ਼ਾਇਦ ਉਹਨੇ ਕਿਸੇ ਪ੍ਰਕਾਰ ਦਾ ਨਸ਼ਾ ਕਰਿਆ ਹੋਇਆ ਸੀਗਾ ਜਾਂ ਕੁਛ ਕਰਿਆ ਹੋਇਆ ਸੀਗਾ, ਕੁਛ ਆਈਡੀਆ ਨਹੀਂ ਮੈਨੂੰ, ਪਰ ਉਹਨੇ ਕਾਂਵੜ ਚੱਕੀ ਹੋਈ ਸੀਗੀ ਤੇ ਕਾਂਵੜ ਚੱਕੀ ਦੇ ਵਿੱਚ ਉਹ ਪਤਾ ਨਹੀਂ ਉਹਦਾ ਕਾਹਦਾ ਪ੍ਰਣ ਸੀਗਾ, ਕਿਸੇ ਚੀਜ਼ ਦਾ ਕੋਈ ਚੈਲੰਜ ਸੀਗਾ ਜਾਂ ਕੀ ਸੀਗਾ, ਆਪਣੇ ਸਰੀਰ ਨੂੰ ਕਸ਼ਟ ਦੇ ਰਿਹਾ ਸੀਗਾ। ਉਹ ਖੜ੍ਹਾ ਹੋ ਕੇ ਇੱਕ ਸਕਿੰਟ ਵੀ ਨਹੀਂ ਬੈਠ ਰਿਹਾ ਸੀਗਾ। ਜੇ ਆਪਾਂ ਨੂੰ ਐ ਪਤਾ ਲੱਗਿਆ, ਕਿਸੇ ਬੰਦੇ ਨੇ ਦੱਸਿਆ ਕਿ ਉਹਨੇ ਪ੍ਰਣ ਲਿਆ ਹੋਇਆ, ਉਹ ਖੜ੍ਹਾ ਹੋ ਕੇ ਜਿਹੜਾ ਹੈਗਾ ਆਪਣੀ ਕਾਂਵੜ ਸ਼ਿਵਪੁਰੀ ਲੈ ਕੇ ਜਾਏਗਾ ਤੇ ਉੱਥੇ ਜਾ ਕੇ ਉਹ ਕਰੇਗਾ। ਤੇ ਉਹ ਬੰਦਾ ਕਾਂਵੜ ਚੁੱਕਦੇ ਚੁੱਕਦੇ ਗਿਰ ਰਿਹਾ ਸੀ। ਗਿਰਦੇ ਗਿਰਦੇ ਆਪਾਂ ਉਹਨੂੰ ਦੇਖ ਰਹੇ ਸੀ, ਪੰਜ ਸੱਤ ਵਾਰੀ ਆਪਾਂ ਦੇਖਿਆ ਉਹਨੂੰ ਝਟਕੇ ਜੇ ਪੈ ਰਹੇ ਸੀਗੇ, ਉਹਨੂੰ ਨੀਂਦਰਾ ਜਿਹਾ ਆਇਆ ਹੋਇਆ ਸੀਗਾ, ਪਰ ਫਿਰ ਵੀ ਨਹੀਂ ਉਹ ਬਹਿ ਰਿਹਾ ਸੀਗਾ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਆਪਣੀ ਉਸੇ ਟੋਪਿਕ ਦੇ ਉੱਪਰ ਕਿ ਉਹ ਬੰਦੇ ਨੇ ਆਪਣੇ ਸਰੀਰ ਨੂੰ ਇੱਕ ਹਿਸਾਬ ਨਾਲ ਕਸ਼ਟ ਦੇ ਰਿਹਾ ਸੀਗਾ ਤੇ ਉਹਦਾ ਪ੍ਰਣ ਸੀਗਾ ਖੜ੍ਹੇ ਹੋ ਕੇ ਪੈਦਲ ਕਾਂਵੜ ਲੈ ਕੇ ਜਾਣੀ ਤੇ ਰਾਤ ਨੂੰ ਸੌਣਾ ਵੀ ਨਹੀਂ। ਬਸ ਜਦੋਂ ਕਦੀ ਥਾਂ ਮਿਲ ਗਈ ਰਾਤ ਕੱਟਣ ਵਾਸਤੇ, ਚੱਲਣਾ ਨਹੀਂ ਰਾਤ ਨੂੰ ਜੇ ਕੋਈ ਪ੍ਰੋਬਲਮ ਨਾ ਆ ਜੇ, ਉੱਥੇ ਬਸ ਉਹ ਬੰਦਾ ਜਿਹੜਾ ਸੀਗਾ ਜਾ ਕੇ ਖੜ੍ਹ ਜਾਂਦਾ ਸੀਗਾ। ਤੇ ਬਸ ਇਹ ਗੱਲ ਜਿਹੜੀ ਸੀਗੀ ਮੈਨੂੰ ਨਾ ਬੜੀ ਮਨ ਨੂੰ ਲੱਗੀ। ਹੋ ਸਕਦਾ ਮੈਂ ਗਲਤ ਹੋਵਾਂ, ਪਰ ਕਦੀ ਕਸ਼ਟ ਕਰਕੇ ਆਪਣੇ ਸਰੀਰ ਨੂੰ ਪਰਮਾਤਮਾ ਨਹੀਂ ਮਿਲਦਾ। ਕਈ ਹੋ ਸਕਦਾ ਹਿੰਦੂ ਬਾਈ ਮੇਰੇ ਅਫੈਂਡ ਹੋ ਜਾਣਗੇ, ਕਹਿ ਦੇਣਗੇ ਕਿ ਯਾਰ ਇਹ ਕਿਉਂ ਬੋਲੀ ਜਾਂਦਾ ਇੱਦਾਂ, ਕਿਉਂ ਕਰੀ ਜਾਂਦਾ ਇੱਦਾਂ, ਇਹ ਉਹ। ਇੱਦਾਂ ਕਦੀ ਕਸ਼ਟ ਕਰਕੇ ਪਰਮਾਤਮਾ ਨਹੀਂ ਮਿਲਦਾ। ਪਰਮਾਤਮਾ ਨੂੰ ਤੁਸੀਂ ਘਰੇ ਬਹਿ ਕੇ ਵੀ ਪਾਣਾ ਹੋਏ ਤਾਂ ਪਾ ਸਕਦੇ ਹੋ।
ਪਰ ਕੋਈ ਇੱਦਾਂ ਦਾ ਪ੍ਰਣ ਨਹੀਂ ਕਿ ਆਪਣਾ ਸਰੀਰ ਦੇ ਨਾਲ ਧੱਕਾ ਕਰੋ ਪੂਰਾ ਦਾ ਪੂਰਾ, ਰਾਤ ਨੂੰ ਸੋਵੋ ਨਾ, ਝਟਕੇ ਆ ਰਹੇ, ਉੱਪਰੋਂ ਦੀ ਨਸ਼ਾ ਕਰਕੇ ਇਹ ਸਭ ਚੀਜ਼ਾਂ ਕਰੋ ਤਾਂ ਜੋ ਸਰੀਰ 'ਚ ਐਨਰਜੀ ਬਣੀ ਰਵੇ। ਇਹ ਮੈਨੂੰ ਬਹੁਤ ਹੀ ਗਲਤ ਲੱਗਦਾ। ਸ਼ਿਵ ਭਗਵਾਨ ਨੇ ਤਾਂ ਕਦੀ ਜ਼ਿੰਦਗੀ 'ਚ ਨਸ਼ਾ ਕਰਿਆ ਹੀ ਨਹੀਂ ਸੀਗਾ। ਬਸ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਕਿ ਭੰਗ ਤੇ ਉਹ ਜਿਹੜਾ ਕੀ ਹੁੰਦਾ ਉਹ ਧਤੂਰਾ, ਇਹ ਸਭ ਚੀਜ਼ਾਂ ਦਾ ਉਹ ਨਸ਼ਾ ਕਰਦੇ ਹੁੰਦੇ ਸੀਗੇ। ਇਹ ਸਭ ਕਹਿਣ ਦੀਆਂ ਗੱਲਾਂ ਜੀ, ਇਹ ਸਭ ਝੂਠ ਹੈ ਜੀ। ਉਹਨਾਂ ਨੂੰ ਚਰਸ ਦੇ ਵਿੱਚ ਦਿਖਾ ਦਿੱਤਾ ਜਾਂਦਾ ਹੈਗਾ ਕਿ ਚਰਸ ਪੀ ਰਹੇ ਨੇ, ਹੱਥ ਦੇ ਵਿੱਚ ਉਹ ਫੜਿਆ ਹੋਇਆ ਇੱਕ ਉਹ ਜਿਹੜਾ ਲੱਕੜ ਜੀ ਦਾ ਹੁੰਦਾ ਹੈਗਾ ਉਹ ਫੜਿਆ ਹੋਇਆ। ਪਰ ਇਹ ਸਭ ਚੀਜ਼ਾਂ ਝੂਠ ਨੇ। ਬਸ ਆਪਣੇ ਸਰੀਰ ਨੂੰ ਕਦੀ ਕਸ਼ਟ ਨਾ ਦਿਓ। ਪਰਮਾਤਮਾ ਦੇ ਨਾਲ ਜੁੜਨਾ ਜ਼ਰੂਰੀ ਹੈ, ਪਰ ਇਹ ਸਭ ਚੀਜ਼ਾਂ ਗਲਤ ਹੈਗੀਆਂ। ਇਹ ਜਿਹੜਾ ਰੋਡ ਹੈ ਜੀ, ਉਹ ਉੱਪਰ ਨੀਚੇ ਉੱਪਰ ਨੀਚੇ ਵਾਲਾ ਰੋਡ ਹੈਗਾ। ਤੇ ਤਕਰੀਬਨ ਜੇ ਗੱਲ ਕਰੀਏ ਆਪਾਂ ਪਿੱਛੋਂ ਦੀ ਚਾਲੀ ਕਿਲੋਮੀਟਰ ਦਾ ਜਿਹੜਾ ਸਫ਼ਰ ਹੈਗਾ ਕੱਢ ਆਏ ਆ। ਉਹਦੇ ਵਿੱਚ ਹਲਕੀ ਚੜ੍ਹਾਈ ਜਾਂਦੀ ਹੈ, ਹਲਕੀ ਉਤਰਾਈ ਜਾਂਦੀ ਹੈ, ਜਿਹੜੀ ਕਿ ਈਜ਼ੀਲੀ ਪੁਸ਼ ਅਪ ਕੀਤੀ ਜਾ ਸਕਦੀ ਹੈ ਆਪਣੇ ਪੱਟਾਂ ਦੇ ਨਾਲ ਈਜ਼ੀ। ਹੁਣ ਸਾਹਮਣੇ ਤੁਸੀਂ ਦੇਖ ਰਹੇ ਹੋ ਹਲਕੀ ਜਿਹੀ ਚੜ੍ਹਾਈ ਹੈ, ਇਦਾਂ ਹੀ ਇਹ ਉਤਰਾਈ ਸੀਗੀ ਹਲਕੀ ਜੀ। ਜਦੋਂ ਪੈਂਡਲ ਤੇਜ਼ ਵੱਜਣ ਲੱਗ ਜਾਣ ਤਾਂ ਮੰਨ ਲਓ ਉਤਰਾਈ ਹੈ, ਇੱਥੇ ਪੈਂਡਲ ਜੇ ਜ਼ੋਰ ਦੇ ਵੱਜਣ ਲੱਗ ਜਾਣ ਤਾਂ ਚੜ੍ਹਾਈ ਹੈ ਜੀ। ਗਵਾਲੀਅਰ ਰਹਿ ਗਿਆ ਆਪਣਾ ਤਕਰੀਬਨ ਵੀਹ ਕਿਲੋਮੀਟਰ ਬਾਈ। ਅਸਲ 'ਚ ਇਹ ਸਾਰੀ ਘਾਟੀ ਹੈ, ਤਾਂ ਕਰਕੇ ਕਦੀ ਰੋਡ ਥੱਲੇ ਹੋ ਜਾਂਦਾ, ਕਦੇ ਰੋਡ ਉੱਤੇ ਹੋ ਜਾਂਦਾ, ਤਾਂ ਕਰਕੇ ਵਧੀਆ ਲੱਗਦਾ ਹੈਗਾ। ਇਦਾਂ ਦਾ ਐਵਰਗ੍ਰੀਨ ਜਿਹਾ ਰੋਡ ਮਿਲਦਾ ਨਾ, ਹਵਾ ਵੀ ਲੱਗਦੀ ਹੈ, ਪਸੀਨਾ ਵੀ ਆਉਂਦਾ, ਕਿਉਂਕਿ ਜਦੋਂ ਚੜ੍ਹਾਈ ਚੜ੍ਹਦੀ ਹੈ ਉਦੋਂ ਪਸੀਨਾ ਆਉਣ ਲੱਗ ਜਾਂਦਾ, ਉਤਰਾਈ ਆਉਂਦੀ ਹੈ ਫਿਰ ਪੈਡਲ ਆਪ ਤੇਜ਼ ਵੱਜਦੇ, ਹਵਾ ਲੱਗਦੀ ਹੈ। ਗਵਾਲੀਅਰ ਦਸ ਕਿਲੋਮੀਟਰ ਰਹਿ ਗਿਆ। ਤੇ ਇਧਰਲੇ ਪਾਸੇ ਗੱਲ ਕਰੀਏ ਤਾਂ ਝਾਂਸੀ ਵੱਲ ਨੂੰ ਰੋਡ ਚੱਲ ਜਾਂਦਾ, ਇਧਰਲਾ ਰਾਹ ਜਿਹੜਾ ਹੈਗਾ ਗਵਾਲੀਅਰ ਨੂੰ ਜਾਂਦਾ। ਤੇ ਆਪਣਾ ਹਰਪਾਲ ਥੋੜਾ ਪਿੱਛੇ ਰਹਿ ਗਿਆ, ਉਹ ਆ ਰਿਹਾ। ਉਸ ਤੋਂ ਬਾਅਦ ਗਵਾਲੀਅਰ ਵਾਲਾ ਰੋਡ ਫੜ ਕੇ ਗਵਾਲੀਅਰ ਰੋਡ ਤੇ ਚੜ੍ਹ ਕੇ ਅਸੀਂ ਗੁਰੂ ਘਰ ਪਹੁੰਚ ਜਾਂਗੇ। ਤਕਰੀਬਨ ਸਾਢੇ ਕੁ ਅੱਠ ਵੱਜਣਗੇ ਪਹੁੰਚਦੇ ਪਹੁੰਚਦੇ। ਸ਼ਹਿਰ ਗਵਾਲੀਅਰ ਆ ਗਿਆ ਜੀ। ਗੁਰੂ ਘਰ ਦੋ ਕਿਲੋਮੀਟਰ ਲੈਫਟ। ਪਹੁੰਚਦੇ ਹਾਂ ਤੇ ਗੁਰੂ ਘਰ ਦਿਖਾਉਂਦੇ ਹਾਂ। ਫਿਰ ਟ੍ਰੇਨ ਵੀ ਫੜਨੀ, ਡੇਢ ਘੰਟੇ ਬਾਅਦ ਦੀ ਟ੍ਰੇਨ ਹੈ ਜੀ ਆਪਣੀ। ਟਾਈਮ ਸਵਾ ਅੱਠ ਦਾ। ਜਿਹੜੇ ਗੁਰੂ ਘਰ ਜਾ ਰਹੇ ਹਾਂ, ਗੁਰੂ ਘਰ ਦਾ ਨਾਮ ਹੈ ਜੀ ਗੁਰਦੁਆਰਾ ਬੰਦੀ ਛੋੜ ਸਾਹਿਬ। ਤੇ ਬੰਦੀ ਛੋੜ ਸਾਹਿਬ ਇਸ ਲਈ ਉਹਦਾ ਨਾਮ ਹੈ ਕਿਉਂਕਿ ਉੱਥੇ ਬੰਦੀ ਸੀਗੇ ਰਾਜੇ, ਉਹਨਾਂ ਨੂੰ ਛੁਡਾਇਆ ਗਿਆ ਸੀਗਾ, ਇਸ ਲਈ ਬੰਦੀ ਛੋੜ ਨਾਂ ਪੈ ਗਿਆ ਜੀ। ਵਾਹ ਜੀ ਵਾਹ। ਦੋ ਰਾਹ ਹੋ ਜਾਂਦੇ ਸੀ, ਖੱਬੇ ਵਾਲਾ ਰਾਹ ਫੜਨਾ ਕਿ ਸੱਤੀ ਵਾਲਾ, ਪਤਾ ਨਹੀਂ, ਪੁੱਛਦੇ ਆ ਕਿਸੇ ਨੂੰ।
ਆਸੇ ਪਾਸੇ ਕਿਲਾ ਹੈ ਤੇ ਗਵਾਲੀਅਰ ਫੋਰਟ ਵੀ ਕਹਿ ਦਿੰਦੇ ਨੇ ਜਿਹਨੂੰ। ਤਿੰਨ ਸੌ ਮੀਟਰ ਰਹਿ ਗਿਆ ਆਪਣਾ ਗੁਰੂ ਘਰ। ਗੁਰੂ ਘਰ ਪਹੁੰਚ ਕੇ ਤੁਹਾਨੂੰ ਸਾਰਾ ਗੁਰੂ ਘਰ ਦਿਖਾਉਂਦੇ ਆ, ਫਿਰ ਫਟਾਫਟ ਨਿਕਲਦੇ ਆ। ਨੌ ਸਵਾ ਹੋ ਗਏ ਹੈ, ਨੌ ਵੱਜ ਕੇ ਦਸ ਮਿੰਟ ਤੇ ਤਕਰੀਬਨ ਟ੍ਰੇਨ ਸਾਡੀ ਦਸ ਕੁ ਵਜੇ ਦੀ ਹੈ, ਉਹ ਵੀ ਸੱਤ ਕਿਲੋਮੀਟਰ ਪਿਆ, ਭੱਜ ਦੌੜ ਵਾਲਾ ਕੰਮ ਹੋ ਜਾਊਗਾ। ਗੁਰਦੁਆਰਾ ਦਾਤਾ ਬੰਦੀ ਛੋੜ ਸ਼੍ਰੀ ਗੁਰੂ ਹਰਗੋਬਿੰਦ ਜੀ, ਵਾਹ ਜੀ ਵਾਹ। ਦਰਸ਼ਨ ਕਰੋ ਛੇਵੀਂ ਪਾਤਸ਼ਾਹੀ ਜੀ ਦੇ ਗੁਰੂ ਘਰ ਦੇ ਬੰਦੀ ਛੋੜ। ਦੀਵਾਲੀ ਵਾਲੇ ਦਿਨ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ ਕਿਉਂਕਿ ਦੀਵਾਲੀ ਨੂੰ ਉਹਨਾਂ ਨੇ ਰਾਜਾ ਨੂੰ ਛੁਡਾਇਆ ਸੀ ਜੀ। ਕਿੱਡਾ ਸੋਹਣਾ ਗੁਰੂ ਘਰ ਬਣਿਆ ਹੋਇਆ ਜੀ, ਵਾਹ ਜੀ ਵਾਹ, ਤਾਜ ਮਹਿਲ ਨਾਲੋਂ ਵੀ ਸੋਹਣਾ ਜੀ ਇਹ। ਗੁਰੂ ਘਰ ਦੀ ਪਾਰਕਿੰਗ 'ਚ ਅਸੀਂ ਸਾਈਕਲ ਲਾਤੇ ਆ, ਬਿੱਟੂ ਤੇ ਮੈਂ ਸਾਈਕਲ ਲਾਤੇ, ਹਰਪਾਲ ਤੇ ਇੱਧਰ ਸੰਦੀਪ ਨੇ ਇੱਧਰ ਲਾਏ ਆ। ਇਹ ਪਾਰਕਿੰਗ ਹੈ ਜੀ, ਦੇਖ ਸਕਦੇ ਹੋ, ਤੇ ਛੱਤ ਵਧੀਆ ਮਿਲੀ ਹੋਈ ਆਪਣੇ। ਚਾਰ ਦਿਨ ਮੀਂਹ ਕਣੀ ਵੀ ਆਉਂਦੀ ਰਹੇਗੀ ਤਾਂ ਬਚੇ ਰਹਿਣਗੇ ਸਾਈਕਲ। ਇੱਧਰ ਚਾਬੀ ਤੱਕ ਜਰ ਲੱਗ ਗਿਆ ਹੋਇਆ, ਦੇਖ ਸਕਦੇ ਹੋ, ਐਡੀ ਜ਼ਿਆਦਾ ਬਾਰਿਸ਼ ਪੈਂਦੀ ਹੈ ਜੀ। ਤੇ ਇੱਧਰ ਸਾਈਕਲ ਹੁਣ ਚਾਰ ਕੁ ਦਿਨ ਖੜੇ ਰਹਿਣਗੇ, ਇਹਨਾਂ ਨੂੰ ਵੀ ਹੁਣ ਬਾਏ ਬਾਏ ਟਾਟਾ ਕਹਿ ਦਿੰਦੇ ਆ। ਤੇ ਫਿਰ ਹੁਣ ਫੜਦੇ ਆ ਟ੍ਰੇਨ ਆਪਣੀ ਤੇ ਪਹੁੰਚਦੇ ਆ ਲੁਧਿਆਣੇ। ਬਿੱਟੂ ਬਾਈ ਬਠਿੰਡੇ ਤੇ ਫਿਰ ਪਟਿਆਲੇ ਤੇ ਫਿਰ ਲੁਧਿਆਣੇ ਜਾਏਗਾ, ਮੈਂ ਵੀ ਬਠਿੰਡੇ ਤੇ ਫਿਰ ਪਟਿਆਲੇ ਤੇ ਫਿਰ ਲੁਧਿਆਣੇ ਜਾਵਾਂਗਾ। ਤੇ ਇੱਧਰ ਆਪਣਾ ਸੰਦੀਪ, ਮਿਲਦੇ ਆ ਮੇਰੀ ਜਾਨ। ਤੇ ਆ ਚਾਬੀ ਅਮਾਨਤ ਸਾਂਭ ਲਾ ਆਪਣੇ ਕੋਲੇ, ਠੀਕ ਹੈ?
ਠੀਕ ਆ ਬਾਈ, ਬੈਸਟ ਆਫ ਲੱਕ, ਧਿਆਨ ਨਾਲ ਜਾਓ ਵੀਰ ਜੀ ਤੇ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰਿਓ।
ਚੰਗਾ ਮੇਰਾ ਭਰਾ। ਬਿਲਕੁਲ ਬਿਲਕੁਲ, ਹਾਂ ਪੂਰੀ ਕੋਸ਼ਿਸ਼ ਹੈ। ਤੇ ਹਰਪਾਲ, ਮਿਲਦੇ ਆ ਮੇਰੀ ਜਾਨ। ਓਕੇ ਬ్రో, ਓਕੇ, ਜਲਦੀ ਆਇਓ। ਤੇ ਬਿੱਟੂ ਚੱਲ ਮਿਲਦੇ ਆ ਫਿਰ, ਜਲਦੀ ਆ ਜਾ। ਇਧਰ ਬੁੱਧਾ ਦੇ ਸਟੈਚੂ ਜਿਹੇ ਬਣੇ ਹੋਏ ਨੇ, ਆ ਦੇਖ ਸਕਦੇ ਹੋ ਜੀ। ਆ ਇਧਰ ਰੈਪੀਡੋ ਬੁੱਕ ਕਰਾਈ ਆ, ਹੁਣ ਸਟੇਸ਼ਨ ਇੱਥੋਂ ਛੇ ਕਿਲੋਮੀਟਰ ਹੈ ਤੇ ਫਟਾਫਟ ਚੱਲੀਏ ਹੁਣ ਇਹਦੇ ਤੇ ਬਹਿ ਕੇ। ਚਲੋ ਸ਼ਹਿਰ ਗਵਾਲੀਅਰ ਤੇ ਗਵਾਲੀਅਰ ਦੇ ਵਿੱਚ ਜਾ ਰਹੇ ਰੈਪੀਡੋ ਤੇ ਅਸੀਂ।
ਅੱਛਾ।
ਹਾਂ, ਬਲਿੰਕਿਟ, ਸਵਿਗੀ, ਰੈਪੀਡੋ, ਜ਼ੋਮੈਟੋ ਸਾਰਾ ਕੁਝ ਚੱਲਦਾ ਜੀ ਇੱਥੇ।
ਉਹ ਵੀ ਕੰਨਾਂ ਨਾਲ ਲੱਗ ਜਾਂਦਾ ਉਹ ਟੀ ਟੈਪ ਨਾਲ।
ਗਵਾਲੀਅਰ ਦੇ ਇਹ ਬਾਜ਼ਾਰ ਨੇ ਜੀ, ਤੇ ਬਾਜ਼ਾਰ ਸ਼ੇਰੇ ਪੰਜਾਬ ਡੈਰੀ ਮਿਲ ਗਈ ਆਪਾਂ ਨੂੰ ਗਵਾਲੀਅਰ ਦੇ ਵਿੱਚ ਜੀ। ਇੱਥੇ ਰੁਕਣਾ ਤਾਂ ਹੈ ਨਹੀਂ, ਅੱਗੇ ਜਾਵਾਂਗੇ। ਗਵਾਲੀਅਰ ਦਾ ਸਭ ਤੋਂ ਮਹਿੰਗਾ ਹੋਟਲ ਹੈ ਜੀ, ਸਟੇਸ਼ਨ ਵਾਂਗ, ਟ੍ਰੇਨ ਵਾਂਗ ਬਣਿਆ ਹੋਇਆ ਜੀ।
ਟ੍ਰੇਨ ਵਰਗਾ ਬਣਿਆ ਏ।
ਸ਼ਾਹੀ ਰੇਲ ਰੈਸਟੋਰੈਂਟ। ਰੇਟ ਰੂਟ ਇਹਦਾ ਮੇਰੇ ਹਿਸਾਬ ਨਾਲ ਮੇਰਾ ਮਹਿੰਗਾ ਹੀ ਹੋਣਾ ਜੀ। ਅਸੀਂ ਇੱਥੇ ਜਾਵਾਂਗੇ ਪੰਜ ਸੱਤ ਸਾਲ ਬਾਅਦ। ਆ ਗਏ ਹਾਂ ਜੀ ਗਵਾਲੀਅਰ ਜੰਕਸ਼ਨ। ਇੱਥੋਂ ਆਪਣੀ ਟ੍ਰੇਨ ਹੈ ਜੀ ਪਤਾਲਕੋਟ ਸੁਪਰ ਫਾਸਟ, ਤੇ ਇਹ ਲਾਊ ਆਪਾਂ ਨੂੰ ਬਠਿੰਡੇ। ਚਲਦੇ ਰਹੋ, ਚਲਦੇ ਰਹੋ, ਚਲਦੇ ਰਹੋ।
ਟ੍ਰੇਨ ਸਾਡੀ ਆ ਗਈ ਫਿਰੋਜ਼ਪੁਰ ਕੈਂਟ ਬਠਿੰਡੇ ਵਾਲੀ। ਆਟੋਮੈਟਿਕ ਉੱਤੇ ਲਿਜਾਓ ਯੰਤਰ, ਇਹ ਯੰਤਰ ਜਿਹੜਾ ਹੈਗਾ ਆਟੋਮੈਟਿਕ ਉੱਤੇ ਲੈ ਜਾਂਦਾ ਕਿ ਨਹੀਂ ਬਿੱਟੂ ਓਏ?
ਬਿਲਕੁਲ ਜੀ ਬਿਲਕੁਲ, ਆਪਣੇ ਆਪ ਚੱਲਦੀਆਂ ਪੌੜੀਆਂ।
ਹਾਂ ਵਾਹ ਜੀ ਵਾਹ, ਆਟੋਮੈਟਿਕ ਯੰਤਰ ਹੈ ਜੀ ਇਹ। ਇਹ ਹੈ ਜੀ ਟ੍ਰੇਨ ਉਹ ਫਿਰੋਜ਼ਪੁਰ ਰਮੇਸ਼ਵਰਮ ਜੀ। ਥੋੜੀ ਜਿਹੀ ਟ੍ਰੇਨ ਜਿਹੜੀ ਹੈਗੀ ਉਹ ਲੇਟ ਹੋ ਗਈ, ਤਕਰੀਬਨ ਇਹ ਪੰਜ ਸੱਤ ਮਿੰਟ ਲੇਟ ਆਈ ਹੈ ਜੀ। ਤੇ ਇੰਡੀਆ ਹੈ ਜੀ, ਥੋੜਾ ਲੇਟ ਤਾਂ ਚੱਲਦਾ ਹੈ ਜੀ। ਟ੍ਰੇਨ ਨੇ ਦੇ ਦੇਣਾ ਸੀਗਾ ਧੋਖਾ ਤੇ ਅਸੀਂ ਧੋਖੇ ਤੋਂ ਗਏ ਬਚ। ਏਸੀ ਵਾਲੇ ਡੱਬੇ ਚੜ੍ਹਨਾ ਪਿਆ। ਔਨ ਸੀਟ ਸਾਡੀ ਟਿਕਟ ਜਿਹੜੀ ਹੈਗੀ ਉਹ ਬੁੱਕ ਹੈਗੀ। ਐਸ ਟੂ ਨੰਬਰ ਜਿਹੜਾ ਹੈਗਾ ਆਪਣਾ ਡੱਬਾ ਗਾ ਤੇ ਆਪਣਾ ਤੀਹ ਨੰਬਰ ਮੇਰਾ, ਇਕੱਤੀ ਨੰਬਰ ਤੇਰਾ ਹੈ ਜੀ। ਚੱਲ ਭਾਈ ਫਟਾਫਟ ਚੜ੍ਹਨਾ ਪੈ ਗਿਆ, ਜਮਾ ਦੋ ਕੁ ਮਿੰਟ ਵੀ ਨਹੀਂ ਰੁਕੀ ਇਹ ਤੇ ਆਪਣਾ ਟਾਈਮ ਪੂਰਾ ਕਰ ਰਹੀ ਹੈ। ਜਿਹੜਾ ਟਾਈਮ ਇੰਨੇ ਲੇਟ ਹੋਣ ਦੇ ਲਈ ਆਪਣਾ ਵੇਸਟ ਕਰਿਆ ਸੀਗਾ, ਉਹ ਟਾਈਮ ਪੂਰਾ ਕਰ ਰਹੀ ਹੈ ਜੀ। ਮਿਲਦੇ ਆ ਜੀ ਹੁਣ ਆਪਣੇ ਸੀਟ ਤੇ ਪਹੁੰਚ ਕੇ। ਜਨਰਲ ਡੱਬੇ ਤਾਂ ਮੁੱਕ ਗਏ ਹੋਣੇ ਐ, ਇਹ ਸਲੀਪਰ ਚ ਆ ਕੇ ਜਿਹੜੇ ਬਹਿੰਦੇ ਨੇ। ਇੱਧਰ ਹੈ ਜੀ ਆਪਣੀ ਸੀਟ, ਇੱਕ ਸੀਟ ਤੇ ਅਸੀਂ ਬੈਠੇ ਹੋਏ ਹਾਂ ਹਲੇ ਤੇ ਇਹ ਸੀਟ ਨੰਬਰ ਹੈ ਜੀ ਇਕੱਤੀ। ਟ੍ਰੇਨ ਆਪਣੀ ਸਪੀਡ ਪੂਰੀ ਓਵਰ ਦੇ ਹਿਸਾਬ ਨਾਲ ਚੱਲ ਰਹੀ ਹੈ। ਜੇ ਸੌ ਦੀ ਸਪੀਡ ਹੈ ਤੇ ਇੱਕ ਸੌ ਵੀਹ ਤੇ ਲਾਈ ਹੋਈ ਹੈ। ਉਹ ਆਪਣਾ ਟਾਈਮ ਪੂਰਾ ਕਰ ਰਿਹਾ ਡਰਾਈਵਰ। ਤੇ ਗੱਲ ਕਰੀਏ ਹੁਣ ਦੀ, ਇੱਥੇ ਪੈਣ ਦਾ ਸਿਸਟਮ ਹੋ ਗਿਆ, ਚਾਰ ਘੰਟੇ ਪੰਜ ਘੰਟਿਆਂ 'ਚ ਹੋਰ ਲੱਗ ਜਾਂਗੇ ਅਸੀਂ ਆਪਣੀ ਡੈਸਟੀਨੇਸ਼ਨ ਵੱਲ।
ਤੇ ਹੁਣ ਦੀ ਜੇ ਗੱਲ ਕਰੀਏ, ਅਸੀਂ ਇਸ ਟਾਈਮ ਹੈਗੇ ਆ ਟ੍ਰੇਨ ਦੇ ਵਿੱਚ। ਟਾਈਮ ਵੀ ਰਾਤ ਦਾ ਜ਼ਿਆਦਾ ਹੋ ਗਿਆ, ਅੱਖਾਂ ਤੋਂ ਅੰਦਾਜ਼ਾ ਲਾ ਸਕਦੇ ਹੋ ਨੀਂਦਰਾ ਚੜਿਆ ਹੋਇਆ, ਪਰ ਨੀਂਦ ਲੈ ਕੇ ਨਹੀਂ ਆ ਰਹੀ ਕਿਉਂਕਿ ਆਪਣਾ ਡੈਸਟੀਨੇਸ਼ਨ ਹੈ ਚਾਰ ਪੰਜ ਘੰਟਿਆਂ ਦੀ ਰਹਿ ਗਈ ਹੈ। ਹੁਣ ਅਪਲੋਡ ਤੇ ਲਾਵਾਂਗੇ ਤਾਂ ਉਹੀ ਲਾ ਲਓ ਢਾਈ ਤਿੰਨ ਘੰਟੇ ਅਪਲੋਡਿੰਗ ਤੇ ਲੱਗ ਜਾਣਗੇ। ਤੇ ਬਾਕੀ ਅਗਰ ਗੱਲ ਕਰੀਏ, ਆਪਾਂ ਹੁਣ ਲੁਧਿਆਣੇ ਆ ਰਹੇ ਹਾਂ, ਲੁਧਿਆਣੇ ਵਾਲਿਓ ਕੋਈ ਵੀ ਹੈਗਾ ਚਾਹਵਾਨ ਬਾਈ, ਆਪਾਂ ਉਹਨੂੰ ਮਿਲਣ ਆਵਾਂਗੇ ਜ਼ਰੂਰ ਲੁਧਿਆਣੇ ਜੇ ਆਵਾਂਗੇ ਤਾਂ। ਕੋਈ ਮੈਸੇਜ ਕਰ ਰਿਹਾ ਸੀ ਬਾਈ ਕੱਲ ਵਾਲੀ ਵੀਡੀਓ ਤੇ, ਤਿੰਨ ਚਾਰ ਮੈਸੇਜ ਆਏ ਸੀਗੇ। ਤੇ ਇੰਸਟਾਗ੍ਰਾਮ ਮੇਰਾ ਹੈਗਾ Nishu Hiker, ਤੁਸੀਂ ਸਰਚ ਕਰ ਸਕਦੇ ਹੋ, ਉਹਦੇ ਤੇ ਮੈਸੇਜ ਪਾਓ ਤੇ ਉਧਰ ਮੈਂ ਆਪਣਾ ਜਿਹੜਾ ਹੈਗਾ ਨੰਬਰ ਵਗੈਰਾ ਸ਼ੇਅਰ ਕਰ ਦਾਂਗਾ ਤੇ ਉੱਥੇ ਜਾ ਕੇ ਅਸੀਂ ਗੱਲਬਾਤ ਕਰਾਂਗੇ ਤੇ ਜ਼ਰੂਰ ਰਾਬਤਾ ਕਰਾਂਗੇ। ਦੋ ਚਾਰ ਗੱਲਾਂ ਬਾਤਾਂ ਤੁਹਾਡੀਆਂ ਹੋਣਗੀਆਂ, ਦੋ ਚਾਰ ਗੱਲਾਂ ਬਾਤਾਂ ਮੇਰੀਆਂ ਹੋਣਗੀਆਂ। ਥੋੜੇ ਸੁਝਾਅ ਦਿਓ ਕੀ ਸੁਝਾਅ ਕਰ ਸਕਦੇ ਹਾਂ ਅਸੀਂ, ਚੇਂਜ ਕਰ ਸਕਦੇ ਹਾਂ। ਹੁਣ ਦੇ ਲਈ ਬਸ ਇੰਨਾ ਹੀ, ਧੰਨਵਾਦ, ਸਤਿ ਸ੍ਰੀ ਅਕਾਲ, ਰੱਬ ਰਾਖਾ, ਚੜ੍ਹਦੀ ਕਲਾ। ਤੇ ਇੱਕ ਹੋਰ ਗੱਲ ਬੋਲੂਗਾ, ਵੀਡੀਓ ਜਿਹੜੀ ਆ ਪਲੀਜ਼ ਅੱਗੇ ਤੋਂ ਅੱਗੇ ਸਾਂਝੀ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਵਿਊ ਵਧੀਆ ਹੋ ਜਾਂਦੇ ਨੇ, ਢਾਈ ਤਿੰਨ ਹਜ਼ਾਰ ਬੰਦੇ ਦੇਖ ਲੈਂਦੇ ਨੇ, ਪਰ ਜਿਹੜਾ ਆਪਣਾ ਲਾਈਕ ਹੁੰਦੇ ਥੋੜੇ ਘੱਟ ਹੁੰਦੇ ਆ। ਦੱਬ ਦਿਆ ਕਰੋ ਲਾਈਕ ਵਾਲਾ ਬਟਨ ਤੇ ਨਾਲ ਹੀ ਟਨ ਟਨ ਵਾਲੀ ਘੰਟੀ ਵੀ ਦੱਬ ਦਿਆ ਕਰੋ। ਧੰਨਵਾਦ।